ਦੀ ਝੋਲੀ ਭਰੇਗਾ। ਭਾਈ ਮਹਾਂ ਸਿੰਘ ਨੇ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਆਖਰੀ ਜੰਗ ਹੋਈ ਮੁਕਤਸਰ ਦੇ ਵਿੱਚ, ਤੇ ਸੱਚੇ ਪਾਤਸ਼ਾਹ ਜੀ ਨੇ ਭਾਈ ਮਹਾਂ ਸਿੰਘ ਦੇ ਮੁਖ ਨੂੰ ਪੂੰਝਿਆ ਆਪਣੀ ਰੁਮਾਲ ਦੇ ਨਾਲ, ਪਾਣੀ ਦੇ ਛਿੱਟੇ ਮਾਰੇ, ਮੁਖ ਵਿੱਚ ਪਾਣੀ ਪਾਇਆ ਤੇ ਭਾਈ ਮਹਾਂ ਸਿੰਘ ਨੂੰ ਹੋਸ਼ ਆਈ, ਨੇਤਰ ਖੋਲ੍ਹਦਾ, ਆਪਣੇ ਸਿਰ ਨੂੰ ਦੇਖਦਾ ਗੁਰੂ ਗੋਬਿੰਦ ਸਿੰਘ ਗੋਦੀ ਵਿੱਚ ਲਈ ਬੈਠੇ। ਅੱਖਾਂ ਵਿੱਚੋਂ, ਨੇਤਰਾਂ ਵਿੱਚੋਂ ਜਲ ਵਹਿ ਗਿਆ, ਹੰਝੂ ਆ ਗਏ। ਹੇ ਗੁਰੂ ਗੋਬਿੰਦ ਸਿੰਘ, ਤੂੰ ਐਡਾ ਪਰੋਪਕਾਰੀ, ਤੂੰ ਐਡਾ ਦਿਆਲੂ, ਐਡਾ ਕਿਰਪਾਲੂ, ਤੇਰੇ ਵਿੱਚ ਐਡਾ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਦਇਆ। ਭਾਈ ਮਹਾਂ ਸਿੰਘ ਕਹਿੰਦੇ ਸੱਚੇ ਪਾਤਸ਼ਾਹ ਬੇਮੁਖ ਹੋਏ ਹੋਏ ਨੂੰ ਵੀ ਸੱਚੇ ਪਾਤਸ਼ਾਹ ਆਪਣੀ ਗੋਦ ਵਿੱਚ ਬਿਠਾ ਲਿਆ ਤੂੰ। ਆਖੋ ਸਤਨਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜੰਗ ਦੇ ਮੈਦਾਨ ਵਿੱਚ ਦਾਖਲ ਹੁੰਦੇ ਨੇ, ਸਿੱਖਾਂ ਦੇ ਜਿਹੜੀਆਂ ਲੁੱਥਾਂ ਨੇ, ਕੱਟੇ ਵੱਢੇ ਪਏ ਨੇ, ਸਿੱਖਾਂ ਦੇ ਚਿਹਰਿਆਂ ਵੱਲ ਵੇਖ ਵੇਖ ਕੇ ਕਹਿੰਦੇ ਨੇ, ਆ ਮੇਰਾ 5000, ਆ ਮੇਰਾ 10,000, ਆ ਮੇਰਾ 20,000, ਆ ਮੇਰਾ 30,000। ਭਾਈ ਮਹਾਂ ਸਿੰਘ ਨੂੰ ਨਹੀਂ ਕਿਹਾ ਮਹਾਰਾਜ ਨੇ ਵੀ ਤੂੰ 20,000 ਕਿ 40,000। ਮਹਾਰਾਜ ਨੇ ਉਹਦੀ ਸੀਸ ਨੂੰ ਆਪਣੀ ਬੁੱਕਲ ਵਿੱਚ ਰੱਖਿਆ ਹੋਇਆ ਤੇ ਮੁਖ ਮਸਤਕ ਸੱਚੇ ਪਾਤਸ਼ਾਹ ਜੀ ਨੇ ਰੁਮਾਲ ਦੇ ਨਾਲ ਉਹਦਾ ਮੁਖ ਪੂੰਝਿਆ ਭਾਈ ਮਹਾਂ ਸਿੰਘ ਦਾ, ਨੇਤਰ ਖੋਲਦਾ, ਦਰਸ਼ਨ ਕਰਦਾ ਗੁਰੂ ਗੋਬਿੰਦ ਸਿੰਘ ਦੇ। ਨੇਤਰਾਂ ਦੇ ਵਿੱਚੋਂ ਹੰਝੂ ਆ ਗਏ। ਮਹਾਰਾਜ ਤੂੰ ਐਡਾ ਪਰੋਪਕਾਰੀ, ਤੂੰ ਐਡਾ ਦਿਆਲੂ ਕਿਰਪਾਲੂ, ਸੱਚੇ ਪਾਤਸ਼ਾਹ ਬੇਮੁਖ ਹੋਏ ਹੋਏ ਨੂੰ ਵੀ ਆਪਣੇ ਚਰਨਾਂ ਵਿੱਚ ਆਪਣੀ ਗੋਦ ਵਿੱਚ ਰੱਖ ਲਿਆ। ਸੱਚੇ ਪਾਤਸ਼ਾਹ ਜੀ ਕਹਿੰਦੇ ਮਹਾਂ ਸਿੰਘ ਮੰਗ ਕੀ ਮੰਗਣਾ, ਦੁਨੀਆ ਦਾ ਰਾਜ ਭਾਗ ਚਾਹੀਦਾ? ਮਹਾਂ ਸਿੰਘ ਕਹਿੰਦਾ ਨਹੀਂ। ਮਹਾਰਾਜ ਕਹਿੰਦੇ ਦੱਸ ਫਿਰ ਸਵਰਗਾਂ ਦਾ ਰਾਜ ਦੇ ਦਈਏ? ਕਹਿੰਦਾ ਨਹੀਂ। ਮਹਾਰਾਜ ਕਹਿੰਦੇ ਸੱਚਖੰਡ ਦੇ ਵਿੱਚ ਜਾ ਕੇ ਤੇਰੀ ਜਗ੍ਹਾ ਦੇ ਦਿੰਨੇ ਆ। ਕਹਿੰਦਾ ਨਹੀਂ। ਤੇ ਸਤਿਗੁਰ ਕਹਿੰਦੇ ਹੋਰ ਕੀ ਚਾਹੀਦਾ? ਭਾਈ ਮਹਾਂ ਸਿੰਘ ਕਹਿੰਦਾ ਮਹਾਰਾਜ ਪਹਿਲੀ ਮੇਰੀ ਬੇਨਤੀ ਇਹ ਕਿ ਜਿਹੜਾ ਬੇਦਾਵਾ ਅਸੀਂ ਅਨੰਦਪੁਰ ਸਾਹਿਬ ਲਿਖਿਆ ਸੀ, ਸੱਚੇ ਪਾਤਸ਼ਾਹ ਆਪਣੇ ਹੱਥਾਂ ਦੇ ਨਾਲ ਉਹ ਪਾੜ ਦਿਓ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਨਾਲ ਬੇਦਾਵਾ ਪਾੜਿਆ। ਮਹਾਰਾਜ ਕਹਿੰਦੇ ਹੋਰ ਦੱਸ ਮਹਾਂ ਸਿੰਘ ਕੀ ਕਰੀਏ ਤੇਰੇ ਲਈ? ਸੱਚੇ ਪਾਤਸ਼ਾਹ ਮੈਨੂੰ ਰਾਜ ਵੀ ਨਹੀਂ ਚਾਹੀਦਾ, ਮੈਨੂੰ ਮੁਕਤੀ ਵੀ ਨਹੀਂ ਚਾਹੀਦੀ, ਮੈਨੂੰ ਸਵਰਗ ਵੀ ਨਹੀਂ ਚਾਹੀਦਾ, ਮੈਨੂੰ ਸੱਚਖੰਡ ਵੀ ਨਹੀਂ ਚਾਹੀਦਾ। ਗੁਰੂ ਗੋਬਿੰਦ ਸਿੰਘ ਕਹਿੰਦੇ ਮਹਾਂ ਸਿੰਘ ਮੰਗ ਕੀ ਮੰਗਣਾ, ਜੋ ਕਹੇਗਾ ਜ਼ਬਾਨ ਵਿੱਚੋਂ ਪੂਰਾ ਹੋਏਗਾ। ਤੇ ਭਾਈ ਮਹਾਂ ਸਿੰਘ ਕਹਿੰਦਾ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ ਦਿਓ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਭਾਈ ਮਹਾਂ ਸਿੰਘ ਨੂੰ ਨਿਵਾਜਣਾ ਕੀਤਾ, 40 ਮੁਕਤਿਆਂ ਨੂੰ ਨਿਵਾਜਣਾ ਕੀਤਾ। 40 ਮੁਕਤਿਆਂ ਦੇ ਨਾਮ ਅੱਜ ਵੀ ਆਪਾਂ ਸਿੱਖ ਜਦੋਂ ਅਰਦਾਸ ਕਰਦੇ ਆ, ਉਹਨਾਂ 40 ਮੁਕਤਿਆਂ ਦੇ ਨਾਮ ਆਪਾਂ ਯਾਦ ਕਰਦੇ ਆ, ਚੇਤੇ ਕਰਦੇ ਆ। ਸੱਚੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਨੂੰ ਨਿਵਾਜਿਆ ਤੇ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਮੈਨੂੰ ਆ ਮੱਤ ਦੇ ਦੇ, ਮੈਂ ਤੈਨੂੰ ਧਿਆਉਂਦਾ ਹੀ ਰਵਾਂ, ਧਿਆਉਂਦੇ ਹੀ ਰਵਾਂ, ਤੈਨੂੰ ਯਾਦ ਹੀ ਕਰਦਾ ਰਵਾਂ। ਜਾਚਕ ਮੰਗੈ ਦਾਨ ਦੇ ਪਿਆਰਿਆ, ਦੇਵਨਹਾਰ ਦਾਤਾਰ, ਮੈਂ ਨਿਤ ਚਿਤਾਰਿਆ। ਮੈਂ ਤੈਨੂੰ ਨਿਤ ਚੇਤੇ ਕਰਦਾ ਰਵਾਂ। ਚਿਤਾਰੇ ਤੋਂ ਭਾਵ ਹੈ ਚੇਤੇ ਕਰਨਾ, ਤੈਨੂੰ ਹਰ ਵਕਤ ਚੇਤੇ ਕਰਦਾ ਰਵਾਂ, ਹਰ ਵਕਤ ਚੇਤੇ ਕਰਦਾ। ਮੇਰਾ ਸੁਭਾਅ ਹੀ ਬਣ ਗਿਆ, ਮੈਂ ਦੁਨੀਆ ਦਾ ਕੋਈ ਕੰਮ ਕਾਜ ਕਰਦਾ ਰਵਾਂ। ਮੈਂ ਕਿਰਤੀ ਧੰਦੇ ਨਾਲ ਜੁੜਿਆ ਹੋਣ ਕਰਕੇ, ਗ੍ਰਹਿਸਤੀ ਹੋਣ ਕਰਕੇ ਜਿਹੜਾ ਵੀ ਧੰਦਾ ਕਰਾਂ, ਉਹ ਧੰਦੇ ਵਿੱਚ ਮਹਾਰਾਜ ਸ਼ੁਰੂਆਤ ਵਿੱਚ ਤੈਨੂੰ ਯਾਦ ਕਰਾਂ, ਹਰ ਵਕਤ ਤੈਨੂੰ ਸ਼ੁਕਰ, ਤੇਰਾ ਸ਼ੁਕਰਾਨਾ ਕਰਾਂ, ਹਰ ਵਕਤ ਤੇਰਾ ਧੰਨਵਾਦ ਹੀ ਕਰਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਉਹਦਾ ਸ਼ੁਕਰ ਕਰ, ਉਹਦਾ ਸ਼ੁਕਰਾਨਾ ਕਰ। ਜਿੱਦੇ ਸ਼ੁਕਰ ਕਰਨ ਆ ਗਿਆ, ਤੈਨੂੰ ਸ਼ੁਕਰ ਕਰਨਾ ਆ ਗਿਆ, ਉਹਦੇ ਸਮਝ ਤੇਰੇ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ। ਜਦੋਂ ਤੂੰ ਗੁਰੂ ਕੋਲੋਂ ਮੰਗੇਗਾ, ਸੱਚੇ ਪਾਤਸ਼ਾਹ ਸਿੱਖਾਂ ਨੂੰ ਸਿੱਖੀ ਦਾਨ, ਭਾਵਨਿਕ ਹੋ ਕੇ, ਸ਼ਰਧਾਵਾਨ ਹੋ ਕੇ ਕਹੇਗਾ, ਮਹਾਰਾਜ ਸਿੱਖੀ ਦੀ ਦਾਤ ਬਖਸ਼ ਦਿਓ। ਜਦੋਂ ਗੁਰੂ ਨੂੰ ਕਹੇਗਾ ਸਿੱਖੀ ਦੀ ਦਾਤ ਬਖਸ਼ ਦਿਓ, ਦੁਨੀਆ ਦਾਤੇ ਦੇ ਘਰ ਮੰਗਣ ਆਉਂਦੀ ਆ, ਕੋਈ ਪੁੱਤ ਮੰਗਦਾ, ਕੋਈ ਅੰਨ ਮੰਗਦਾ, ਕੋਈ ਧਨ ਮੰਗਦਾ, ਕੋਈ ਗੱਡੀਆਂ ਮੰਗਦਾ, ਕੋਈ ਘਰ-ਬਾਰ ਮੰਗਦਾ, ਪਰ ਕੋਈ ਵਿਰਲਾ ਸਿੱਖ ਆ ਕੇ ਗੁਰੂ ਨੂੰ ਬੇਨਤੀ ਕਰਦਾ, ਸੱਚੇ ਪਾਤਸ਼ਾਹ ਮੇਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ। ਆਖੋ ਸਤਨਾਮ ਸ਼੍ਰੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨਾਂ ਵਿੱਚ ਇੱਕ ਮਾਈ ਰੋਂਦੀ ਰੋਂਦੀ ਆਈ। ਦਰਬਾਰ ਸਜਿਆ ਹੋਇਆ, ਰੋਂਦੀ ਰੋਂਦੀ ਆਈ ਤੇ ਗੁਰੂ ਸਾਹਿਬ ਜੀਆਂ ਦੇ ਸਿੱਖਾਂ ਨੇ ਪੁੱਛਿਆ, ਮਾਂ ਰੋਂਦੀ ਕਾਹਤੋਂ ਆ, ਤੈਨੂੰ ਕੀ ਹੋ ਗਿਆ, ਕਿਉਂ ਰੋਈ ਜਾਂਦੀ? ਮਹਾਰਾਜ ਦੇ ਕੋਲ ਜਦੋਂ ਨਮਸਕਾਰ ਕੀਤੀ, ਅਥਰੂ ਗਿਰ ਗਏ। ਗੁਰੂ ਸਾਹਿਬ ਨੇ ਫੇਰ ਪੁੱਛਿਆ, ਕਹਿੰਦੇ ਮਾਤਾ ਰੋਂਦੀ ਕਾਹਤੋਂ ਆ? ਤੇ ਸਤਿਗੁਰੂ ਮਹਾਰਾਜ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਰੋਂਦੀ ਇਸ ਕਰਕੇ ਆ, ਪਤੀ ਤੁਸੀਂ ਬਖਸ਼ਿਆ, ਮੇਰੀ ਸ਼ਾਦੀ ਹੋਈ, ਦੋ ਬੱਚੇ ਹੋਏ, ਨੌਜਵਾਨ ਪੁੱਤ ਹੋ ਗਏ। ਮਹਾਰਾਜ ਇੱਕ ਪੁੱਤ ਤੇ ਮੇਰਾ ਪਤੀ ਤੁਹਾਡੇ ਫੌਜ ਵਿੱਚ ਮਹਾਰਾਜ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰ ਗਏ। ਗੁਰੂ ਸਾਹਿਬ ਕਹਿੰਦੇ ਫਿਰ ਚੰਗੀ ਗੱਲ ਆ, ਰੋਣ ਵਾਲੀ ਗੱਲ ਕਿਹੜੀ ਆ ਇਹਦੇ ਵਿੱਚ? ਮਹਾਰਾਜ ਰੋਂਦੀ ਇਸ ਕਰਕੇ ਆ, ਮੇਰੇ ਘਰ ਵਿੱਚ ਦੋ ਮਰਦ, ਤਿੰਨ ਮਰਦ, ਜਿਨ੍ਹਾਂ ਵਿੱਚੋਂ ਦੋ ਮਰਦ ਸੱਚੇ ਪਾਤਸ਼ਾਹ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰ ਗਏ, ਪਰ ਇੱਕ ਮੇਰਾ ਪੁੱਤਰ ਛੋਟਾ ਜਿਹੜਾ ਨੌਜਵਾਨ ਤੇ ਹੈ, ਪਰ ਉਹਨੂੰ ਐਸੇ ਰੋਗ ਨੇ ਗ੍ਰਸਤ ਕਰ ਲਿਆ, ਮੰਜੀ ਤੇ ਪਿਆ, ਮੈਨੂੰ ਲੱਗਦਾ ਉਹਦੀ ਮੌਤ ਦੇ ਦਿਨ ਨੇੜੇ।
ਮੈਂ ਰੋਂਦੀ ਇਸ ਕਰਕੇ ਆ, ਮੇਰੇ ਘਰ ਤਿੰਨ ਮਰਦ ਤੇ ਦੋ ਤੁਹਾਡੀ ਝੋਲੀ ਵਿੱਚ ਪੈ ਗਏ ਸੱਚੇ ਪਾਤਸ਼ਾਹ, ਮੈਂ ਤੀਜੇ ਨੂੰ ਵੀ ਚਾਹੁੰਦੀ ਆ, ਉਹ ਅਣਆਈ ਮੌਤ ਬਿਮਾਰੀ ਨਾਲ ਨਾ ਮਰੇ, ਉਹ ਵੀ ਤੁਹਾਡੀ ਜੰਗ ਦੇ ਵਿੱਚ ਜ਼ਾਲਮ ਦੇ ਨਾਲ ਜੂਝ ਕੇ, ਦੁਸ਼ਮਣ ਨਾਲ ਜੂਝ ਕੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕਰਕੇ ਮਰੇ। ਸੱਚੇ ਪਾਤਸ਼ਾਹ, ਮੇਰੀ ਇਹ ਆਸ ਹੈ, ਰੋਂਦੀ ਇਸ ਕਰਕੇ ਆ, ਕਿਤੇ ਬਿਮਾਰੀ ਨਾਲ ਨਾ ਮਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮਾਤਾ ਤੂੰ ਰੋ ਨਾ, ਘਬਰਾ ਨਾ, ਜਿਵੇਂ ਗੁਰੂ ਨਾਨਕ ਕਿਰਪਾ ਕਰਨਗੇ ਠੀਕ ਹੋ ਜਾਏਗਾ। ਸਾਧ ਸੰਗਤ ਜੀ, ਇੱਥੋਂ ਤੱਕ ਕਿ ਇਤਿਹਾਸਕਾਰਾਂ ਨੇ ਲਿਖ ਦਿੱਤਾ ਕਿ ਜਦੋਂ ਉਹ ਮਾਂ ਘਰ ਜਾਂਦੀ ਹੈ, ਮੰਜੇ ਤੇ ਪਏ ਪੁੱਤ ਨੂੰ ਛੱਡ ਕੇ ਆਈ ਤੇ ਜਦੋਂ ਘਰ ਗਈ ਤੇ ਗੁਰੂ ਗੋਬਿੰਦ ਸਿੰਘ ਨੇ ਐਸੀ ਕਿਰਪਾ ਦ੍ਰਿਸ਼ਟੀ ਕੀਤੀ, ਉਹ ਨੌਜਵਾਨ ਬੱਚਾ, ਹੱਟਾ ਕੱਟਾ ਨੌਜਵਾਨ ਆਪਣੀ ਮੰਜੀ ਦੇ ਉੱਤੇ ਜਿਹੜਾ ਪਿਆ, ਜਿਹੜਾ ਬਿਮਾਰੀ ਨਾਲ ਗ੍ਰਸਤ ਹੋਇਆ ਪਿਆ ਸੀ, ਜਿਹੜਾ ਹਲਦਾ ਜੁਲਦਾ ਵੀ ਨਹੀਂ ਸੀ, ਜਦੋਂ ਮਾਂ ਘਰ ਜਾਂਦੀ ਹੈ ਤੇ ਪੁੱਤ ਤੁਰਿਆ ਫਿਰਦਾ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਦੋਂ ਗੁਰੂ ਆਪਣੀ ਆਈ ਤੇ ਆ ਜਾਏਗਾ, ਜਦੋਂ ਗੁਰੂ ਕੋਲ ਮਹਾਰਾਜ ਕਹਿੰਦੇ ਸੱਚੇ ਮਨ ਨਾਲ, ਸੱਚੇ ਹਿਰਦੇ ਨਾਲ ਗੁਰੂ ਨੂੰ ਆ ਕੇ ਇਹ ਅਰਦਾਸ ਕਰੇਗਾ, ਸੱਚੇ ਪਾਤਸ਼ਾਹ ਮੇਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਮੇਰੇ ਪੁੱਤਾਂ ਧੀਆਂ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਮੈਨੂੰ ਪਦਾਰਥਾਂ ਦੀ ਲੋੜ ਨਹੀਂ, ਮੈਨੂੰ ਸਿੱਖੀ ਦੀ ਦਾਤ ਨਾਮ ਦੀ ਲੋੜ ਹੈ। ਜਾਚਕ।